ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਅੱਜ ਗੱਲ ਕਰਦੇ ਆਂ ਇੱਕ ਥੋੜ੍ਹੀ ਜਿਹੀ, ਹੈ ਤਾਂ ਬਾਹਲੀ ਨਹੀਂ ਹੈਗੀ, ਥੋੜ੍ਹੀ ਜਿਹੀ ਹੋਈ ਆ, ਕਿ ਸਾਨੂੰ ਮੰਡੀ 'ਚ ਕਿਹੜਾ ਆਲੂ ਲੈ ਕੇ ਜਾਣਾ ਚਾਹੀਦਾ ਤੇ ਕਿਹੜਾ ਨਹੀਂ ਆਲੂ ਲੈ ਕੇ ਜਾਣਾ ਚਾਹੀਦਾ। ਤੇ ਇੱਕ ਨਾ ਯਾਰ, ਜਿਹੜੇ ਵੀ ਵੀਰ ਚਲੋ ਆਲੂ ਨਵਾਂ ਲਾਉਂਦੇ ਆ ਜਾਂ ਪਿਛਲੇ ਸਾਲ ਲਾਇਆ ਜਾਂ ਅਗਲੇ ਸਾਲ ਲਾਉਣਾ ਜਾਂ ਨਹੀਂ ਵੀ ਲਾਉਣਾ, ਹਨਾ, ਉਹ ਨਹੀਂ ਮੈਂ ਗੱਲ ਕਰਦਾ। ਪਰ ਵੀਰੇ ਤੁਸੀਂ ਨਾ ਮੈਨੂੰ ਜੇ ਕੋਈ ਵੀ ਵੀਰ ਕਦੇ ਕਾਲ ਕਰਦਾ ਨਾ, ਮੈਂ ਹਰੇਕ ਵੀਰ ਨੂੰ ਇਹੀ ਪੁੱਛਦਾ ਹੁੰਦਾ ਵੀ ਵੀਰੇ ਤੁਹਾਡੇ ਏਰੀਏ 'ਚ ਕਿਹੜਾ ਆਲੂ ਵਿਕਦਾ। ਜਾਣੀ ਕਿ ਹਰ ਇੱਕ ਵੀਰ ਨੂੰ ਮੈਂ ਇਹੀ ਰਾਏ ਦਿੱਤੀ ਆ ਵੀ ਵੀਰੇ ਜਿਹੜਾ ਤੁਹਾਡੇ ਏਰੀਏ 'ਚ ਆਲੂ ਲੱਗਦਾ ਨਾ, ਤੁਸੀਂ ਉਹ ਆਲੂ ਬੀਜੋ, ਵੀ ਤੁਹਾਡੇ ਏਰੀਏ 'ਚ ਸੀਡ ਦੀ ਡਿਮਾਂਡ ਵੀ ਨਿਕਲਦੀ ਆ ਜਾਂ ਆਲੂ ਦੇ ਰਾਸ਼ਨ ਦੀ ਡਿਮਾਂਡ ਵੀ ਨਿਕਲਦੀ ਆ, ਵੀ ਤੁਸੀਂ ਉਹੀ ਬੀਜਿਓ ਜਿਹੜਾ ਤੁਹਾਡੇ ਏਰੀਏ 'ਚ ਵਿਕਦਾ। ਵੀ ਜਿਹੜੇ ਨਾਲ ਹੋਰ ਭਰਾ ਚਾਰ ਲਾਉਂਦੇ ਆ, ਉਹਨਾਂ ਨੂੰ ਪਤਾ ਕਰ ਲਓ, ਵੀ ਉਹੀ ਬੀਜ ਬੀਜੋ। ਮੈਂ ਹਮੇਸ਼ਾ ਇਹੀ ਗੱਲ ਕਹੀ ਆ, ਠੀਕ ਆ, ਕਿ ਅੱਜ ਤੱਕ ਨਾ ਕਦੀ ਆਪਾਂ ਨੂੰ ਇਹ ਹੋਇਆ ਕਿ ਹਾਂ ਬੀ ਵੇਚਣ ਦੇ ਮਾਰੇ ਵੀ ਹਾਂ ਜਿਹੜਾ ਸਾਡੇ ਕੋਲੇ ਉਹੀ ਧੱਕ ਦਈਏ ਨਾ। ਤੇ ਯਾਨੀ ਕਿ ਜਿਹੜੇ ਵੀ ਵੀਰ ਨੇ ਜਿੱਥੇ ਦਾ ਵੀ ਕਿਹਾ, ਉੱਥੇ ਦਾ ਉਹੀ ਆਪਾਂ ਪਹਿਲ ਦੇ ਨੰਬਰ ਤੇ ਇਹੀ ਗੱਲ ਕਹੀ ਆ ਕਿ ਵੀਰੇ ਹਮੇਸ਼ਾ ਉਹੀ ਆਲੂ ਬੀਜੋ ਜਿਹੜੇ ਏਰੀਏ 'ਚ ਜਿਹੜਾ ਲੱਗਦਾ। ਤੁਹਾਡੇ ਏਰੀਏ 'ਚ ਕਿਹੜਾ, ਪਹਿਲਾਂ ਮੈਂ ਪੁੱਛਦਾ ਹੁੰਦਾ ਹਮੇਸ਼ਾ। ਤੇ ਨੰਬਰ 2 ਤੇ ਅੱਜ ਇੱਕ ਗੱਲ ਚੱਲੀ, ਕਹਿੰਦੇ ਇੱਕ ਵੀਰ ਮੰਡੀ 'ਚ ਆਲੂ ਵੇਚ ਕੇ ਆਇਆ ਜੋਤੀ 60 ਰੁਪਏ ਨੂੰ ਗੱਟੂ। ਵੀਰੇ ਆਪਣੇ ਪੰਜਾਬ ਦੇ ਵਿੱਚ ਮੰਡੀ 'ਚ ਨਹੀਂ ਵਿਕਦਾ ਜੋਤੀ ਆਲੂ। ਜੇ ਜੋਤੀ ਆਲੂ ਦੀ ਡਿਮਾਂਡ ਆ ਤਾਂ ਤੁਹਾਡੇ ਘਰੋਂ ਹੀ ਵਿਕੂਗਾ ਢੇਰ 'ਚੋਂ, ਜੇ ਉਹਦੀ ਡਿਮਾਂਡ ਆ। ਤੇ ਮੰਡੀ 'ਚ ਤਾਂ ਵੀਰੇ ਉਹ ਜਮਾਂ ਨਹੀਂ ਕਿਸੇ ਰੇਟ ਤੇ ਵਿਕਦਾ। ਉਹ ਮੰਡੀ 'ਚ ਉਦੋਂ ਵਿਕਣਾ ਜਦੋਂ ਤੇਜ਼ੀ ਆ, ਮੰਦੇ 'ਚ ਤਾਂ ਉਹੀ ਨਹੀਂ ਵਿਕਣਾ। ਮੰਦੇ 'ਚ ਤਾਂ ਕਿਹੜੇ ਆਲੂ ਨੇ ਵਿਕਣਾ? ਡਾਇਮੰਡ ਵਿਕ ਜੂ ਮੰਡੀ 'ਚ, LR ਵਿਕ ਜੂ, ਆਪਣਾ ਪੁਖਰਾਜ ਵਿਕ ਜੂ, ਆਹ ਨਵੇਂ ਬੀ ਬੂ ਆਏ ਹੋਏ ਕੋਲੰਬਾ ਕੋਲੰਬਾ ਵਰਗੇ ਉਹ ਵਿਕਦੇ ਆ ਬਸ। ਤੇ ਆਪਣੇ ਪੰਜਾਬ 'ਚ ਤਾਂ ਵੀਰੇ ਇਹੀ ਚੀਜ਼ਾਂ ਵਿਕਦੀਆਂ ਨੇ, ਇਸ ਤੋਂ ਬਿਨਾਂ ਹੋਰ ਕੋਈ ਮੰਡੀ ਦੇ ਵਿੱਚ ਆਲੂ ਨਹੀਂ ਵਿਕਦਾ ਵਧੀਆ ਤਰੀਕੇ ਨਾਲ, ਠੀਕ ਨੀ? ਇਹ ਇੱਕ ਚੀਜ਼ਾਂ ਦਾ ਗੌਰ ਰੱਖਿਆ ਕਰੋ ਵੀਰ ਬਣੇ ਕਿ ਕਿਹੜਾ ਆਲੂ ਸਾਡੀ ਮੰਡੀ 'ਚ ਪੰਜਾਬ 'ਚ ਵਿਕਦਾ ਤੇ ਕਿਹੜਾ ਨਹੀਂ ਵਿਕਦਾ, ਹਨਾ। ਕਿ ਮੈਂ ਤਾਂ ਉਦਣ ਦਾ, ਚਲੋ ਠੀਕ ਆ, ਮੈਨੂੰ ਨਹੀਂ ਪਤਾ ਕਿ ਹਾਂ ਮੈਂ ਐਵੇਂ ਕਹਾਂ ਵੀ ਮੈਂ ਕਹਿੰਦਾ ਵੀ ਹਾਂ ਆਲੂ ਮਹਿੰਗਾ ਹੋ ਜੂ ਬਹੁਤ, ਨਹੀਂ, ਪਰ ਮੈਂ ਇਹ ਗੱਲ ਕਹਿੰਦਾ 60 ਜਾਂ 65 ਰੁਪਈਏ ਆਲੂ ਵਿਕਣ ਨਾਲੋਂ ਤਾਂ ਘਰੇ ਢੇਰ ਲਾਇਆ ਚੰਗਾ, ਠੀਕ ਨੀ? ਉਹਦੇ ਵਿੱਚ ਆਪਾਂ ਲੈ ਕੇ ਵੀ ਗਏ ਆ, ਬੋਰੀ ਵੀ ਲਾਈ ਆ, ਉਹਦੇ ਨਾਲ ਤਾਂ ਦੇਖ ਲਓ ਹਨਾ, ਕੀ ਪਤਾ ਕੀ ਹਾਲਾਤ ਹੋਣਾ। ਜਿਹੜਾ ਫਰਵਰੀ ਮਹੀਨੇ ਦਾ ਆਲੂ ਪੱਟਿਆ ਉਹਨੂੰ ਕੁਛ ਨਹੀਂ ਹੁੰਦਾ।
ਤੇ ਮੈਂ ਇਹੀ ਗੱਲ ਦੁਬਾਰਾ ਕਹਿਣਾ ਕਿ ਜਦੋਂ ਤੁਸੀਂ ਆਲੂ ਲਾਉਂਦੇ ਹੋ, ਉਹਨੂੰ ਕਿਸ ਪਰਪਸ ਲਈ ਲਾਉਣ ਲੱਗਣਾ, ਜਿਹੜੇ ਲਾਉਂਦੇ ਆ ਵੀਰ ਜਾਂ ਜਿਹੜੇ ਨਵੇਂ ਸੀਗੇ ਹਨਾ ਵੀਰੇ, ਇਹ ਚੀਜ਼ ਜ਼ਰੂਰ ਗੌਰ ਕਰਿਆ ਕਰੋ। ਤੇ ਜਿਹੜੇ ਵੀਰ ਸੀਡ ਦਿੰਦੇ ਆ, ਉਹ ਇਸ ਗੱਲਾਂ ਦਾ ਯਾਰ ਗੌਰ ਕਰਕੇ ਜ਼ਰੂਰ ਦੱਸਿਆ ਕਰੋ ਅਗਲੇ ਨੂੰ ਵੀ ਕਿ ਯਾਰ ਭਰਾਵਾ, ਇਹ ਤੇਰਾ ਆਲੂ ਮੰਡੀ 'ਚ ਨਹੀਂ ਵਿਕਣਾ, ਇਹ ਤੂੰ ਕਿਸ ਲਈ ਬੀਜਣਾ, ਉਹ ਚੀਜ਼ ਜ਼ਰੂਰ ਪੁੱਛ ਕੇ ਅਗਲੇ ਦਾ ਉਸ ਮਤਲਬ ਦਾ ਕੰਮ ਕਰਿਆ ਕਰੋ, ਠੀਕ ਨੀ? ਹੁਣ ਕਈ ਵੀਰਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਬਸ ਹਾਂ ਕਹਿ ਦਿੰਦੇ। ਹੁਣ ਯਾਰ ਬਹੁਤ ਵੀਰਾਂ ਦੇ ਕੋਲ ਅੱਜ ਐਤਕੀ ਮੈਨੂੰ ਫੋਨ ਆਏ ਆ ਕਿ ਵੀਰ ਯਾਰ ਅਸੀਂ ਆਹ ਬੀ ਲਾਇਆ, ਯਾਰ ਉਹ ਬੀ ਤਾਂ ਮੈਂ ਕਦੇ ਸੁਣਿਆ ਵੀ ਨਹੀਂ, ਜਿਹੜੇ ਜਿਹੜੇ ਨਾਂ ਲੈ ਲੈਂਦੇ ਆ। ਉਹ ਫੇਰ ਕੋਈ ਵੀਰ ਕਹਿੰਦਾ ਵੀਰੇ ਸਾਡਾ ਤਾਂ ਸਾਈਜ਼ ਨਹੀਂ ਬਣਿਆ ਹਨਾ, ਛੋਟਾ ਰਹਿ ਗਿਆ ਇਸ ਵਾਰ। ਬਾਈ ਦੇਖੋ, ਮੈਂ ਹਰ ਰੋਜ਼ ਇਹ ਗੱਲ ਕਰਦਾ ਕਿ ਝਾੜ ਘੱਟ ਆ, ਠੀਕ ਆ, ਤੇ ਕਿਉਂਕਿ 70 ਤੋਂ 80 ਬੋਰੀਆਂ ਕਿੱਲੇ ਦਾ ਝਾੜ ਘੱਟ ਆ। ਜਿਹੜੇ ਮਰਜ਼ੀ ਆਲੂ ਦਾ ਤੁਸੀਂ ਦੇਖ ਲਿਓ, ਹਰ ਇੱਕ ਦਾ ਝਾੜ ਘੱਟ, ਤੇ ਜਿਹੜਾ ਲੇਟ ਵਾਲਾ ਵਾ ਉਹਦਾ ਉਦੋਂ ਜ਼ਿਆਦਾ ਘੱਟ। ਇਹ ਨਾਰਮਲੀ ਗੱਲ ਆ, ਇਹ ਤੁਹਾਨੂੰ ਮੰਨਣਾ ਪੈਣਾ। ਤੇ ਇਦਾਂ ਹੀ ਹੈਗੀ ਆ ਐਤਕੀ ਕਿ ਜਿਹੜੇ ਵੀ ਵੀਰ ਨਵੇਂ ਸੀਡ ਦਿੰਦੇ ਆ ਜਾਂ ਆਪਾਂ ਲੈਣ ਜਾਂਦੇ ਆ ਵੀਰੇ, ਉਹਨਾਂ ਤੋਂ ਸਲਾਹ ਲਿਆ ਕਰੋ ਚੰਗੀ ਤਰ੍ਹਾਂ ਕਿ ਹਾਂ ਭਰਾਵਾ ਵੀ ਅਸੀਂ ਆਲੂ ਨੂੰ ਰਾਸ਼ਨ ਲਈ ਵੇਚਣਾ, ਵੀ ਮੰਡੀ 'ਚ ਵੇਚਣਾ, ਸਾਨੂੰ ਉਹ ਬੀ ਦੇ। ਉਹ ਵੀ ਨਾ ਕਦੇ ਕਿਸੇ ਦੇ ਪਿੱਛੇ ਇਹ ਚੀਜ਼ ਲੱਗ ਕੇ ਨਾ ਬੀ ਲਿਆ ਕਰੋ ਵੀ ਹਾਂ ਵੀ ਤੁਹਾਡਾ ਸੀਡ 'ਚ ਵਿਕ ਜੂ। ਵੀਰੇ ਸੀਡ 'ਚ ਤਾਂ ਵਿਕਣਾ ਬਹੁਤ ਵੱਡੀਆਂ ਗੱਲਾਂ ਹੋ ਜਾਂਦੀਆਂ, ਤੁਹਾਨੂੰ ਬੇਲ ਪਹਿਲਾਂ ਵੱਢਣੀ ਪੈਣੀ ਆ, ਝਾੜ ਘੱਟ ਨਿਕਲਣਾ, ਇਹ ਚੀਜ਼ਾਂ ਬਹੁਤ ਦੇਖਣੀਆਂ ਪੈਂਦੀਆਂ, ਠੀਕ ਨੀ? ਇਹ ਚੀਜ਼ਾਂ ਦਾ ਗੌਰ ਕਰਿਆ ਕਰੋ। ਕਈ ਵੀਰ ਬਸ ਇਹ ਦੇਖਿਆ ਕਰੋ ਕਿ ਯਾਰ ਮੰਡੀ 'ਚ ਕਿਹੜਾ ਆਲੂ ਲੈ ਕੇ ਜਾਣਾ। ਆਪਣੇ ਆਲੂ ਬਹੁਤ ਮੰਡੀ 'ਚ ਲੈ ਕੇ, ਹੁਣ ਸੰਟਾਨੇ ਆਲੂ ਨੂੰ ਤੁਸੀਂ ਮੰਡੀ 'ਚ ਲੈ ਜਾਓ, ਠੀਕ ਆ, ਮੰਡੀ 'ਚ ਲੈ ਜਾਓ, ਕਿਸੇ ਨੇ ਤੁਹਾਨੂੰ ਪੁੱਛਣਾ ਵੀ ਨਹੀਂ। ਸੰਟਾਨੇ ਆਲੂ ਨੂੰ ਕੋਈ ਨਹੀਂ ਪੁੱਛਦਾ ਮੰਡੀ 'ਚ, ਕਿਉਂਕਿ ਉਹਦੀ ਮਾਰਕੀਟ ਹੀ ਨਹੀਂ ਜੀ। ਅੱਜ ਚੱਲਦੀ ਆ 9108 ਦੀ ਪਲਾਂਟਿੰਗ, ਆਪਣਾ ਹਵੇਲੀ ਵਾਲਾ ਖੇਤ, ਜਿਹਦੇ 'ਚ ਹਵੇਲੀ ਬਣਾਈ ਹੋਈ ਆ ਫਾਰਮ ਵਾਲੀ। ਤੇ ਅੱਜ 9108 ਦੀ ਪਲਾਂਟਿੰਗ ਚੱਲਦੀ ਆ। ਹੁਣੀ ਲੇਜ਼ਰ ਕਰਾਹ ਲਾਇਆ ਸੀ। ਚਲੋ ਮੈਂ ਵਿਹਲਾ ਸੀ, ਮੈਂ ਕਿਹਾ ਲਿਆ ਮੈਂ ਕਰ ਦਿੰਦਾ ਖੱਤੇ ਤਿਆਰ, ਦੋਹਰ ਕਰਕੇ ਇੱਕ ਵਾਰ ਉੱਤੇ ਰੋਟਾਵੇਟਰ ਭਜਾ ਭਜਾ ਕੇ ਮਾਰਤਾ। ਚੱਲ ਜੀ, 9208 ਦੀ ਬਿਜਾਈ ਅੱਜ ਚੱਲਦੀ। ਇਹ ਖੇਤ ਸਾਰੇ ਇਹਦੇ ਹੀ ਬੀਜਣੇ ਆ ਹਜੇ 9208। ਇੱਥੇ ਆਪਣੇ ਬਣਦੇ ਆ ਖੇਤ, ਇਹ 10 ਕੁ ਕਿੱਲੇ ਤੋਂ ਥੋੜਾ ਉੱਪਰ ਹੋਊ ਖੇਤ, ਮੈਨੂੰ ਲੱਗਦਾ 10 ਤੋਂ 11 ਦੇ ਵਿੱਚ ਉਹ। ਇਹ ਸਾਰਾ ਇਹਦੇ ਹੀ ਬੀਜਤਾ। ਪਰ ਨਹੀਂ ਯਾਰ, ਸੱਚ ਇੱਥੇ ਕੱਦੂ ਬੀਜਣ ਨੂੰ ਛੱਡਤੀ ਜਗ੍ਹਾ। ਹਾਂ, ਆਹ ਹਵੇਲੀ ਦੇ ਪਰਲੇ ਪਾਸੇ ਜਗ੍ਹਾ ਛੱਡੀ ਆ, ਕੱਦੂ ਬੀਜਣੇ ਆ ਉੱਥੇ, ਤੇ ਉਹਦੇ ਲਈ ਜਗ੍ਹਾ ਛੱਡਤੀ। ਤੇ ਹੁਣ ਅੱਜ ਬਾਕੀ ਸਾਰਾ ਬੀਜਿਆ ਜਾਣਾ। 9208।
ਕਿਤਨਾ ਹੈ?
8।
ਹਾਂ, ਫਿਰ ਆਹ ਖੱਤੇ ਹੋ ਜਾਣਾ ਤੇਰਾ ਆਰਾਮ ਨਾਲ। ਹਾਂ, ਹਾਂ। ਆਹ ਛੋਟਾ ਝੋਟਾ ਨਾਲ ਦੀ ਨਾਲ ਰੋਟਾਵੇਟਰ ਮਾਰੀ ਜਾਣਾ, ਦੇਖ ਲਓ, ਕੋਈ ਪਰਵਾਹ ਨਹੀਂ। ਹੁਣ 7 ਫੁੱਟਾ ਰੋਟਾਵੇਟਰ ਪਾਇਆ ਹੋਇਆ, ਕੋਈ ਪਰਵਾਹ ਨਹੀਂ ਚੱਲਦਾ। ਡਾਇਮੰਡ ਆਲੂ ਦੀ ਪਟਾਈ ਸ਼ੁਰੂ ਕਰੀ ਆ। ਉਧਰ ਨਿਬੜ ਗਿਆ ਸਾਰਾ ਜਿਹੜਾ ਜਿਹੜਾ ਪੱਟਣਾ ਸੀ, ਕਿਉਂਕਿ ਜਿਵੇਂ ਜਿਵੇਂ ਬੇਲ ਵੱਢੀ ਆ ਬਾਈ, ਉਵੇਂ ਉਵੇਂ ਪੱਟੀ ਜਾਂਦੇ ਆ। ਹੁਣ ਇਹਦੀਆਂ ਡੰਡੀਆਂ ਲਾਉਣ ਆ ਗਏ। ਦੇਖ ਲਓ, ਐਨ ਪੂਰੇ ਲੰਬੇ ਲੰਬੇ ਆਲੂ ਪਏ ਆ। ਝਾੜ ਘੱਟ ਆ, ਬਹੁਤ ਫਰਕ ਆ ਝਾੜ ਦੇ ਵਿੱਚ ਨਾ, ਬਹੁਤ ਫਰਕ ਆ। ਬਹੁਤੇ ਵੀਰਾਂ ਨੇ ਤਾਂ ਇਸ ਕਰਕੇ ਆਲੂ ਲਾਉਣੇ ਸ਼ੁਰੂ ਕਰੇ ਆ ਕਿ ਜਿਹੜੇ ਵੀਰ ਪਹਿਲਾਂ ਦੇ ਆਲੂ ਲਾਉਂਦੇ ਆ ਹਨਾ, ਕਿ ਮੇਰੇ ਵਰਗੇ ਕਮਲੇ ਕਹਿ ਲਓ ਹਨਾ, ਕਿ ਉਹਨਾਂ ਦੇ ਟਰੈਕਟਰ, ਉਹਨਾਂ ਦੀ ਮਸ਼ੀਨਰੀ ਦੇਖ ਕੇ ਹੀ ਆਲੂ ਸ਼ੁਰੂ ਕਰ ਲਏ ਕਿ ਹਾਂ, ਆਲੂ ਵਾਲਿਆਂ ਕੋਲੇ ਪਤਾ ਨਹੀਂ ਕਿੰਨੇ ਕੁ ਰੁਪਈਏ ਹੁੰਦੇ ਆ, ਵੀ ਜਿਹੜੀ ਮਸ਼ੀਨਰੀ ਲੈ ਲੈਂਦੇ ਆ, ਆਹ ਚੀਜ਼ ਲੈ ਲੈਂਦੇ ਆ ਹਨਾ। ਤੇ ਵੀਰੇ, ਉਹ ਮਜਬੂਰੀਆਂ ਹੁੰਦੀਆਂ ਕਿ ਟਾਈਮ ਪੀਰੀਅਡ ਬਹੁਤ ਥੋੜ੍ਹਾ ਹੁੰਦਾ। ਜਿਹੜਾ ਵੀਰ ਹੁਣ ਖੇਤੀ ਸਮਝ ਲਓ, ਮੈਂ 100 ਕਿੱਲਾ ਬੀਜਣਾ, ਕਿਸੇ ਵੀਰ ਨੇ 200 ਬੀਜਣਾ, ਕਿਸੇ ਨੇ 500 ਬੀਜਣਾ, ਕਿਸੇ ਨੇ ਹਜ਼ਾਰਾਂ 'ਚ ਬੀਜਣਾ ਹਨਾ, ਤਾਂ ਉਹਦੇ ਲਈ ਟਾਈਮ ਤੇ ਬੀਜਣਾ ਬਹੁਤ ਜ਼ਰੂਰੀ ਆ, ਕਿਉਂਕਿ 25-26 ਦਿਨਾਂ ਦਾ, ਇੱਕ ਮਹੀਨੇ ਦਾ ਟਾਈਮ ਹੁੰਦਾ ਪਲਾਂਟਿੰਗ ਦਾ। ਜੇ ਉਦੋਂ ਹੀ ਆਪਣੀ ਚੀਜ਼ ਮਸ਼ੀਨਰੀ ਪੁਰਾਣੀ ਆ, ਉਹ ਚੀਜ਼ ਖਰਾਬ ਹੋ ਗਈ, ਤਾਂ ਦੱਸੋ ਕਿੱਥੇ ਕੰਮ ਬਣਦੀ ਆ ਵੀਰੇ, ਠੀਕ ਨੀ? ਤਾਂ ਇਹ ਗੱਲ ਹੈਗੀ ਆ, ਜਿਹੜੇ ਆਲੂ ਲਾਉਂਦੇ ਆ ਬਾਈ, ਉਹਨਾਂ ਦੇ ਖਰਚੇ ਵੀ ਵੱਡੇ ਆ, ਠੀਕ ਆ, ਖਰਚੇ ਵਾਧੂ ਕਰਦੇ ਆ ਤੇ ਉਹਨਾਂ ਸਿਰ ਲੋਨ ਵੀ ਚੱਲਦਾ ਹੋਊਗਾ, ਸਭ ਕੁਝ ਹੋਊਗਾ, ਠੀਕ ਨੀ? ਤੇ ਪਰ ਹਾਂ, ਇਹ ਚੀਜ਼ਾਂ ਦੇਖ ਕੇ ਆਪਾਂ ਉਹ ਡਿਸੀਜ਼ਨ ਲਈਏ ਕਿ ਹਾਂ ਯਾਰ, ਉਹਨਾਂ ਕੋਲੇ ਟਰੈਕਟਰ ਆ ਜਾਂ ਉਹਨਾਂ ਕੋਲੇ ਆਹ ਚੀਜ਼ਾਂ ਨੇ, ਫੇਰ ਉਦੋਂ ਗਲਤ ਹੁੰਦਾ। ਹਾਂ, ਆਪਾਂ ਇਸੇ ਐਵੇਂ ਦੇਖੀਏ ਕਿ ਯਾਰ ਹਾਂ, ਉਹ ਵੀ ਕੰਮ ਕਰਦੇ ਆ, ਆਪਾਂ ਵੀ ਆਲੂ ਬੀਜਣੇ ਆ, ਆਪਾਂ ਵੀ ਉਵੇਂ ਹੀ ਕੰਮ ਕਰਨਾ ਜਿਵੇਂ ਉਹ ਕਰਦੇ ਆ। ਕੋਈ ਵੀ ਆਲੂ ਵਾਲਾ ਵੀਰ ਲਾ ਲਓ, ਤੇ ਵੀ ਆਪਾਂ ਵੀ ਉਵੇਂ ਹੀ ਕੰਮ ਕਰਨਾ ਹਨਾ, ਕਿ ਆਪਾਂ ਵੀ ਆਪਦਾ ਹੌਲੀ ਹੌਲੀ ਨਾਂ ਸਾਡਾ ਵੀ ਬਣੂਗਾ। ਉਹਨੂੰ ਦੇਖ ਕੇ ਜੇ ਆਪਾਂ ਕਰਦੇ ਆ, ਫੇਰ ਕੰਮ ਬਹੁਤ ਸੋਹਣਾ, ਠੀਕ ਆ। ਜੇ ਆਪਾਂ ਸਿਰਫ ਇਕੱਲੀ ਮਸ਼ੀਨਰੀ ਦੇਖ ਕੇ ਕਰਦੇ ਆ ਵੀਰੇ, ਮਸ਼ੀਨਰੀ ਤਾਂ ਮੈਂ ਜਿੰਨੀ ਵੀ ਮਸ਼ੀਨਰੀ ਲੈਨਾ, ਕੋਈ ਵੀ ਚੀਜ਼ ਆ ਚਾਹੇ, ਹਰ ਚੀਜ਼ ਦੱਸਦਾ ਵੀਰੇ, ਆਹ ਮੈਂ ਲੋਨ ਤੇ ਲਈ ਆ, ਐਵੇਂ ਐਵੇਂ ਕਰਕੇ ਆਹ ਚੀਜ਼ ਲਈ ਆ, ਇੰਨੇ ਰੁਪਈਏ ਡਾਊਨ ਪੇਮੈਂਟ ਦਿੱਤੀ, ਇੰਨੇ ਦਾ ਲੋਨ ਕਰਵਾਇਆ, ਕੱਲੀ ਕੱਲੀ ਚੀਜ਼ ਮੈਂ ਦੱਸ ਦਿੰਦਾ, ਕਦੇ ਕੋਈ ਚੀਜ਼ ਦਾ ਲੁਕੋ ਨਹੀਂ ਰੱਖਿਆ ਹਨਾ। ਤੇ ਜਿਹੜੀ ਕੰਮ ਵਾਲੀ ਗੱਲ ਆ, ਉਹ ਤੁਹਾਨੂੰ ਪ੍ਰੋਪਰ ਦੱਸੀ ਦੀ ਆ ਹਰ ਇੱਕ ਗੱਲ ਹਨਾ। ਤੇ ਪਰ ਜੇ ਤੁਸੀਂ ਕਿਸੇ ਦੀ, ਆਪਾਂ ਦੇਖੋ, ਜਿਹੜੀ ਖੇਤੀ ਆ ਨਾ, ਕਿਸੇ ਦੀ ਰੀਸ ਕਰਕੇ ਨਹੀਂ ਕਰਨੀ ਚਾਹੀਦੀ ਵੀ ਹਾਂ ਵੀ ਆਲੂ ਲਾ ਲੇ, ਕੋਈ ਵੀ ਫਸਲ ਆ, ਜਦੋਂ ਆਪਾਂ ਕਿਸੇ ਦੀ ਰੀਸ ਨਾ ਕਰੋ। ਹਾਂ, ਤੁਸੀਂ ਇਹ ਦੇਖੋ ਵੀ ਆਪਾਂ ਮਿਹਨਤ ਕਰਨੀ ਆ, ਤੁਸੀਂ ਵੀ ਮਿਹਨਤ ਕਰਦੇ ਹੋ, ਇਉਂ ਨਹੀਂ ਹੈਗਾ ਕੋਈ ਮਿਹਨਤ ਨਹੀਂ ਕਰਦਾ, ਸਾਰੇ ਮਿਹਨਤ ਕਰਦੇ ਆ ਆਪਾਂ। ਕਣਕ ਵਾਲੇ ਵੀ ਮਿਹਨਤ ਕਰਦੇ ਆ, ਝੋਨਾ, ਸਾਰੇ ਮਿਹਨਤ ਕਰਦੇ ਆ, ਠੀਕ ਆ। ਪਰ ਆਲੂਆਂ ਦੀ ਮਿਹਨਤ ਵੀਰੇ ਹੋਰ ਤਰ੍ਹਾਂ ਦੀ ਆ, ਇਹ ਵੀ ਤੁਹਾਨੂੰ ਪਤਾ, ਜਿਹੜੇ ਜਿਹੜੇ ਵੀਰ ਐਤਕੀ ਲੱਗੇ ਆ ਉਹਨਾਂ ਨੂੰ ਪਤਾ ਲੱਗ ਗਿਆ ਹੋਣਾ। ਜਿਹੜੇ ਜਿਹੜੇ ਹਜੇ ਸੁਪਨਾ ਦੇਖਦੇ ਆ ਕਿ ਆਪਾਂ ਵੀ ਤਿੰਨ ਫਸਲਾਂ ਜਾਂ ਆਲੂ ਲਾਉਣਾ ਵਾ, ਉਹ ਚੀਜ਼ ਉਹ ਵੀਰਾਂ ਨੂੰ ਅਗਲੇ ਸਾਲ ਲੱਗ ਜੂ, ਜਿਹੜਾ ਅਗਲੇ ਸਾਲ ਲਾਉਣਗੇ, ਹਨਾ। ਆਲੂ ਦੀ ਖੇਤੀ ਇਹ ਆ, ਜਾਂ ਤਾਂ ਲਾਓ ਨਾ ਜਾਂ ਛੱਡੋ ਨਾ। ਹੁਣ ਕਈ ਵੀਰਾਂ ਨੇ ਆਲੂ ਲਾਉਣਾ ਛੱਡ ਦੇਣਾ ਇਸ ਵਾਰ, ਠੀਕ ਆ। ਅਗਲੇ ਸਾਲ ਰੇਟ ਵੱਧ ਗਿਆ, ਉਹਨਾਂ ਨੇ ਫੇਰ ਪਛਤਾਉਣਾ ਵੀ ਯਾਰ ਹਾਂ, ਪਿਛਲੇ ਸਾਲ ਅਸੀਂ ਲਾਇਆ ਸੀ, ਉਦੋਂ ਘਟ ਗਿਆ ਸੀ ਤੇ ਹੁਣ ਰੇਟ ਫੇਰ ਵੱਧ ਗਿਆ ਤੇ ਹੁਣ ਇਹ ਫੇਰ ਗੱਲ ਹੋ ਗਈ। ਇਹ ਚੀਜ਼ਾਂ ਬਹੁਤ ਦੇਖਣੀਆਂ ਪੈਂਦੀਆਂ, ਹਨਾ। ਤੇ ਵੀ ਕਿਸੇ ਦੀ ਰੀਸ ਨਹੀਂ ਕਰਨ ਦੀ ਲੋੜ, ਤੁਸੀਂ ਵੀ ਮਿਹਨਤ ਕਰੋ, ਸਾਰੇ ਮਿਹਨਤ ਕਰਦੇ ਆ। ਹਾਂ, ਐਉਂ ਸੋਚੀਦਾ ਵੀ ਅਗਲੇ ਵਾਂਗੂ ਨਾਂ ਬਣਾਉਣਾ। ਹੁਣ ਮੈਂ ਦੇਖੋ, ਮੈਂ ਆਪਦੀ ਗੱਲ ਕਰਦਾ, ਹਨਾ, ਮੈਂ ਸੱਚੀ ਕਹਿੰਦਾ, ਆਪਾਂ ਕਿਸੇ ਦੀ ਰੀਸ ਨਹੀਂ ਕੀਤੀ ਅੱਜ ਤੱਕ ਵੀ, ਨਾ ਅਸੀਂ ਵੀ ਰੀਸ ਕਿਸੇ ਦੀ ਕਰਨ ਜੋਗੇ ਹੈਗੇ ਆ ਬਾਈ। ਮੈਂ ਐਵੇਂ ਕਹਾਂ ਵੀ ਅਸੀਂ ਕਿਸੇ ਦੀ ਰੀਸ ਕਰ ਲਾਂਗੇ, ਨਹੀਂ, ਸਾਤੋਂ ਕਿਸੇ ਦੀ ਰੀਸ ਨਹੀਂ ਹੁੰਦੀ, ਕਿਉਂਕਿ ਬਹੁਤ ਥੱਲਿਓਂ ਉੱਠ ਕੇ ਤੁਰੇ ਆ, ਹਨਾ। ਕਿ ਮੈਂ ਕਹਾਂ ਵੀ ਆਪਾਂ ਰੀਸ ਕਰ ਲਾਂਗੇ, ਨਹੀਂ ਰੀਸ ਹੁੰਦੀ, ਕਿਉਂਕਿ ਸਾਰੇ ਸਾਡੇ ਤੋਂ ਵੱਡੇ ਆ। ਪਰ ਹਾਂ, ਉਹਨਾਂ ਵਾਂਗੂ ਮਿਹਨਤ ਕਰਨ ਦਾ ਜ਼ਰੂਰ ਰੱਖਿਆ ਵੀ ਉਹਨਾਂ ਵਾਂਗੂ ਮਿਹਨਤ ਕਰਨੀ ਆ, ਜਿਵੇਂ ਉਹ ਮਿਹਨਤ ਕਰਦੇ ਆ ਯਾਰ, ਅਸੀਂ ਵੀ ਉਵੇਂ ਮਿਹਨਤ ਕਰਨੀ ਆ, ਹਨਾ। ਹੁਣ ਸਾਡੇ ਨੇੜੇ ਹੀ ਆ ਬੀਜੇ ਫਾਰਮ ਵਾਲੇ, ਹਨਾ, ਉਹ ਅੰਕਲ ਹੋਣਾਂ ਨੂੰ, ਵੀਰੇ ਹੋਣਾਂ ਨੂੰ ਮੈਂ ਦੇਖ ਕੇ ਬਹੁਤ ਹੁੰਨਾ ਯਾਰ, ਉਹ ਵੀ ਮਿਹਨਤ ਕਰਦੇ ਆ, ਹਨਾ, ਅਸੀਂ ਵੀ ਮਿਹਨਤ ਕਰਾਂਗੇ। ਹੁਣ ਉਦੂੰ ਵੱਡੇ ਲਾ ਲਓ, ਬਹੁਤ ਵੱਡੇ ਵੱਡੇ ਨਾਂ ਆ, ਹਨਾ, ਤੇ ਵੀ ਜਿਨ੍ਹਾਂ ਨੂੰ ਦੇਖ ਦੇਖ ਕੇ ਅਸੀਂ ਵੀ ਇੰਸਪਾਇਰ ਹੁੰਨੇ ਆ ਵੀ ਹਾਂ ਯਾਰ, ਉਹ ਆਹ ਚੀਜ਼ ਕਰਦੇ ਆ ਤਾਂ ਅਸੀਂ ਵੀ ਕਰਕੇ ਦੇਖਾਂਗੇ, ਜੇ ਸਾਡੇ ਵੀ ਸਕਸੈਸਫੁਲ ਹੋ ਜੂ, ਹਨਾ। ਇਹ ਚੀਜ਼ਾਂ ਨੇ ਕਿ ਆਪਦੇ ਏਰੀਏ ਦੇ ਵਿੱਚ ਹੀ ਜਦੋਂ ਆਪਾਂ ਕਿਸੇ ਨੂੰ ਦੇਖਦੇ ਆ, ਉਹ ਵਧੀਆ ਚੀਜ਼ਾਂ ਲੱਗਦੀਆਂ, ਕੋਈ ਮਾੜੀ ਚੀਜ਼ ਨਹੀਂ ਹੁੰਦੀ ਕਿਸੇ ਨੂੰ ਦੇਖ ਕੇ ਕਿਸੇ ਤੋਂ ਇੰਪ੍ਰੈਸ ਹੋਣਾ, ਠੀਕ ਨੀ? ਤੇ ਉਹ ਨਾਰਮਲ ਗੱਲਾਂ ਹੁੰਦੀਆਂ ਨੇ ਤੇ ਹੋਣਾ ਵੀ ਚਾਹੀਦਾ। ਹੁਣ ਕੋਈ ਵੀ ਬਿਜ਼ਨਸ ਕਰਦੇ ਆ ਵੀਰ, ਹਨਾ, ਵੀ ਵੱਡੇ ਵੱਡੇ ਬਿਜ਼ਨਸ ਕਰਦੇ ਆ ਯਾਰ, ਕਿਸੇ ਨੂੰ ਦੇਖ ਕੇ ਤਾਂ ਆਪਾਂ ਕਰਦੇ ਹੀ ਆ ਨਾ ਵੀ ਹਾਂ ਵੀ ਉਹ ਬੰਦੇ ਨੇ ਇਹ ਚੀਜ਼ 'ਚ ਮਿਹਨਤ ਕਰੀ ਆ, ਯਾਰ ਆਪਾਂ ਵੀ ਉਵੇਂ ਹੀ ਕਰਨੀ ਆ, ਆਪਾਂ ਵੀ ਉਸ ਤੋਂ ਵੱਡਾ ਨਾਂ ਬਣਾਉਣਾ। ਹਰ ਇੱਕ ਵੀਰ ਇਹੀ ਗੱਲ ਤੇ ਕਰਦੇ ਆ। ਪਰ ਮੈਂ ਇੱਕ ਗੱਲ ਕਹਾਂ ਵੀ ਹਾਂ, ਹੁਣ ਸਪੋਜ਼ ਕਰੋ ਕਿ ਅੱਜ ਮੈਂ ਕਹਾਂ ਵੀ ਸਾਡੇ ਕੋਲੇ ਜਿਹੜਾ ਫਾਰਮ ਆ ਬੀਜੇ ਫਾਰਮ, ਵੀ ਮੈਂ ਉਹਨਾਂ ਦੀ ਰੀਸ ਕਰ ਲਵਾਂ, ਵੀ ਜਿਹੜੀ ਚੀਜ਼ ਉਹਨਾਂ ਕੋਲ ਆ ਮੈਂ ਸਾਰੀ ਉਹ ਨਹੀਂ ਲਿਆ ਸਕਦਾ ਵੀਰੇ। ਜਿਹੜੀਆਂ ਚੀਜ਼ਾਂ ਉਹਨਾਂ ਕੋਲੇ ਉਹ ਮੈਂ ਕਦੇ ਵੀ ਨਹੀਂ ਲੈ ਸਕਦਾ, ਹਨਾ। ਮੈਨੂੰ ਪਤਾ ਵਾ ਜਿਹੜੀਆਂ ਚੀਜ਼ਾਂ ਉਹਨਾਂ ਦੇ ਕੋਲ ਆ, ਹਨਾ, ਕਿ ਬਹੁਤ ਚੀਜ਼ਾਂ ਨੇ ਜਿਨ੍ਹਾਂ 'ਚ ਬਈ ਉਹ ਹਮੇਸ਼ਾ ਮੂਹਰੇ ਰਹਿਣਗੇ, ਐਡਵਾਂਸ ਰਹਿਣਗੇ। ਤੇ ਜਿਵੇਂ ਹੁਣ ਉਦੂੰ ਵੱਡੇ ਫਾਰਮ ਵਾਲੇ ਹੋਣਗੇ, ਉਹ ਵੀਰ ਆ, ਉਹ ਵੀ ਕਿਸੇ ਨੂੰ ਦੇਖ ਕੇ ਇੰਸਪਾਇਰ ਹੁੰਦੇ ਹੋਣਗੇ, ਹਨਾ। ਸਾਰੇ ਆਪਾਂ ਯਾਰ ਇੱਕ ਦੂਜੇ ਨੂੰ ਦੇਖ ਕੇ ਹੀ ਹੁੰਦੇ ਆ।
ਕਿ ਹਾਂ ਉਹਨਾਂ ਨੂੰ ਆਪਾਂ ਉਹਦੀ ਰੀਸ ਨਹੀਂ ਕਰਨ ਦੀ ਲੋੜ। ਹਾਂ, ਬਸ ਆਪਾਂ ਉਵੇਂ ਮਿਹਨਤ ਕਰਨ ਦੀ ਰੱਖੀਏ ਕਿ ਯਾਰ ਜਿਵੇਂ ਉਹ ਮਿਹਨਤ ਕਰਦੇ ਆ, ਅਸੀਂ ਵੀ ਉਵੇਂ ਹੀ ਮਿਹਨਤ ਕਰਨੀ ਆ, ਹਨਾ। ਤੇ ਘਾਟੇ ਵਾਧੇ ਤਾਂ ਵੀਰੇ ਪੈਣੇ ਹੀ ਆ ਆਪਣੀ ਜ਼ਿੰਦਗੀ 'ਚ ਯਾਰ, ਇਹ ਇੱਕ ਹਿੱਸਾ ਵਾ ਜ਼ਿੰਦਗੀ ਦਾ, ਹਨਾ। ਘਾਟੇ ਵੀ ਆਉਣੇ ਆ, ਵਾਧੇ ਵੀ ਹੋਣੇ ਆ। ਤੇ ਕਿਸਾਨੀ ਉਹਦੇ ਵਿੱਚ ਸਭ ਤੋਂ ਮੋਸਟ ਉਹ ਹੈਗੀ ਆ ਕਿ ਜਿਹਨੂੰ ਸਭ ਤੋਂ ਜ਼ਿਆਦਾ ਘਾਟੇ ਤੇ ਸਭ ਤੋਂ ਜ਼ਿਆਦਾ ਨੁਕਸਾਨ ਹੋ ਰਹੇ ਆ। ਉਹ ਸਿਰਫ ਇਸ ਲਈ ਆ ਕਿਉਂਕਿ ਆਪਣਾ ਸਰਕਾਰਾਂ ਨਹੀਂ ਸਾਥ ਦਿੰਦੀਆਂ, ਠੀਕ ਆ। ਸਿਰਫ ਇੱਕ ਆਪਾਂ ਇਸੇ ਗੱਲੋਂ ਹੀ ਇੱਕ ਮਾਰ ਖਾਂਦੇ ਆ ਕਿ ਆਪਣਾ ਸਾਥ ਸਰਕਾਰਾਂ ਨਹੀਂ ਦਿੰਦੀਆਂ, ਕਿ ਸਰਕਾਰਾਂ ਨੂੰ ਆਪਣੇ ਤੋਂ ਕੋਈ ਉਹ ਨਹੀਂ ਹੈਗਾ ਵੀ ਵੈਲਿਊ, ਨਾ ਆਪਣੀ ਕੋਈ ਉਹ ਸੁਣਦੇ ਆ, ਨਾ ਕੁਝ ਹੋਰ ਆ, ਇਹ ਚੀਜ਼ਾਂ ਨੇ। ਤੇ ਉਸ ਚੱਕਰ ਦੇ ਵਿੱਚ ਆਪਾਂ ਨੂੰ ਪ੍ਰੋਬਲਮ ਪੈਂਦੀ ਆ, ਹਨਾ। ਤੇ ਜਿਵੇਂ ਹੁਣ ਅੱਗੇ ਜਿਵੇਂ ਗੁਜਰਾਤ ਲਾ ਲਓ, ਇੰਦੌਰ ਲਾ ਲਓ, ਹਨਾ, ਤੇ ਆਲੂ ਮੰਦਾ ਹੋਣ ਦਾ ਵੀ ਕਿਵੇਂ ਕਾਰਨ ਆ, ਜਿਵੇਂ ਹਨਾ ਉਧਰਲੀਆਂ ਸਟੇਟ ਦੇ ਵਿੱਚ ਬਾਈ ਮੈਂ ਆਪ ਨੂੰ ਦੇਖਦੇ ਨੂੰ ਹੋ ਗਿਆ ਕਿ ਬਾਈ ਉਧਰਲੇ ਏਰੀਏ 'ਚ 14-15 ਸਾਲ ਹੋ ਗਏ, ਉਧਰਲੇ ਏਰੀਏ 'ਚ ਕਦੇ ਰੇਟ ਨਹੀਂ ਸੀ ਘਟਿਆ। ਉਹਨਾਂ ਦਾ ਆਲੂ 800-900 ਰੁਪਈਏ ਨੂੰ ਵਿਕਦਾ ਹੀ ਹੁੰਦਾ ਸੀ ਬੋਰੀ, ਠੀਕ ਆ। ਆਪਣੇ ਵੀਰ ਜਿਹੜੇ ਆਪਣੀ ਇਧਰੋਂ ਖਰੀਦ ਚੱਲਦੀ ਸੀ ਬਾਈ, ਉਹ ਇਧਰੋਂ ਖਰੀਦ ਖਰੀਦ ਕੇ ਜਿਵੇਂ ਉੱਥੇ 15-16 ਰੁਪਏ ਵਿਕ ਜਾਣਾ, ਉਹਨਾਂ ਨੇ ਉਰੋਂ 6-10 ਰੁਪਏ ਖਰੀਦ ਲੈਣਾ, 11 ਰੁਪਏ ਖਰੀਦ ਲੈਣਾ, 9 ਰੁਪਏ ਖਰੀਦ ਲੈਣਾ, 8 ਰੁਪਏ ਖਰੀਦ ਲੈਣਾ, ਜਦੋਂ ਪਟਾਈਆਂ ਹੁੰਦੀਆਂ ਸੀ, ਹਨਾ। ਉਹਨਾਂ ਨੇ ਇਧਰੋਂ ਖਰੀਦ ਖਰੀਦ ਕੇ ਆਪਦੇ 2-3 ਰੁਪਈਏ ਵਿੱਚੋਂ ਕਮਾ ਕੇ ਉਹ ਉਧਰ ਭੇਜੀ ਜਾਂਦੇ ਰਹਿੰਦੇ ਸੀ ਮਾਲ। ਉਹਨਾਂ ਨੂੰ ਵਧੀਆ ਪ੍ਰੋਫਿਟ ਹੋਈ ਜਾਂਦਾ ਰਹਿੰਦਾ ਸੀ ਨਾ, ਜਿਹੜੇ ਸਮਝ ਲਓ ਮੂਹਰਲੇ ਬੰਦੇ ਬਣਦੇ ਸੀ। ਤੇ ਹੁਣ ਇਸ ਵਾਰ ਕੀ ਹੋਇਆ ਬਾਈ, ਉੱਥੇ ਵੀ ਰੇਟ ਆਲੂ ਦਾ 300, 350, 400 ਰੁਪਏ ਚੱਲਦਾ, ਜਿਹਨੇ ਆਪਾਂ ਨੂੰ ਜਿਹੜੀ ਚੀਜ਼ ਦਾ ਆਪਾਂ ਨੂੰ ਸਭ ਤੋਂ ਵੱਡਾ ਉਹ ਹੋਇਆ ਵਾ, ਪ੍ਰੋਬਲਮ ਆਈ ਆ। ਤੇ ਉਹਨਾਂ ਕੋਲੇ ਬਾਈ ਸੀਡ ਦੇ ਲਈ ਵੀ ਨਹੀਂ ਉਹ ਹੈਗਾ। ਉਹ ਕਹਿੰਦੇ ਯਾਰ ਅਸੀਂ ਸੀਡ ਤਾਂ ਲਵਾਂਗੇ ਵੀ ਜੇ ਜਾਂ ਤੁਹਾਡੇ ਤੋਂ ਆਲੂ ਤਾਂ ਲਵਾਂਗੇ ਵੀ ਗਾਹਾਂ ਵਾਲੀ ਵਾਰ ਨੂੰ ਬੀਜਣ ਲਈ ਵੀ ਜੇ ਸਾਡੇ ਕੋਲੇ ਪੈਸੇ ਹੋਣਗੇ, ਵੀ ਸਾਡੇ ਕੋਲ ਤਾਂ ਪੈਸੇ ਹੀ ਨਹੀਂ ਕਮਾ ਹੋਏ, ਹਨਾ। ਤੇ ਵੀ ਝਾੜ ਵੀ ਘੱਟ ਆ ਤੇ ਪੈਸੇ ਵੀ ਨਹੀਂ ਕਮਾ ਹੋਏ, ਹਨਾ, ਵੀ ਰੇਟ ਬਹੁਤ ਘੱਟ ਆ। ਤੇ ਉਹ ਵੀ ਵਿਚਾਰੇ ਐਤਕੀ ਅੱਕੇ ਹੋਏ ਬੈਠੇ ਆ ਕਿ ਉਹਨਾਂ ਦਾ ਵੀ ਹਾਲਾਤ ਬਹੁਤ ਮਾੜੇ ਹੋਏ ਹੋਏ ਆ, ਕਿ ਕਿਉਂਕਿ ਉਹਨਾਂ ਨੂੰ ਤਾਂ ਬਹੁਤ ਟਾਈਮ ਬਾਅਦ ਆਲੂ ਚੋਂ ਘਾਟਾ ਮਿਲਿਆ, ਵੀ ਨਹੀਂ ਤਾਂ ਉਹ ਆਲੂ ਚੋਂ ਇੰਨੇ ਉਹਨਾਂ ਦੇ ਰੇਟ ਨਹੀਂ ਸੀ ਘਟਦਾ, ਆਪਣੇ ਬਹੁਤ ਘਟ ਜਾਂਦਾ ਸੀ, ਪਰ ਉਹਨਾਂ ਦੇ ਫਿਰ ਵੀ ਰੇਟ ਰਹਿੰਦਾ ਸੀਗਾ, ਕਿਉਂਕਿ ਉਧਰੋਂ ਡਿਮਾਂਡ ਰਹਿੰਦੀ ਸੀ ਆਲੂ ਦੀ, LR ਦੀ ਲਾ ਲਓ, ਜਿਹੜੀਆਂ ਵੀ ਕੋਈ ਪ੍ਰੋਸੈਸਿੰਗ ਵੈਰਾਈਟੀਆਂ ਨੇ ਉਹਨਾਂ ਦੀ ਲਾ ਲਓ, ਹਨਾ। ਤੇ ਇਹ ਚੀਜ਼ਾਂ ਬਹੁਤ ਉਹ ਬੈਨੀਫਿਟ ਵੀ ਕਰਾਉਂਦੀਆਂ ਸੀ ਉਹਨਾਂ ਨੂੰ। ਤੇ ਆਪਣਾ ਆਲੂ ਉਧਰ ਬਹੁਤ ਖਪਦਾ ਸੀ। ਤੇ ਇੱਕ ਉਧਰ ਬਾਈ ਜਿਹੜੀਆਂ ਲੋਕਲ ਕੰਪਨੀਆਂ ਨੇ, ਲੋਕਲ ਫੈਕਟਰੀਆਂ ਉਧਰ ਬਹੁਤ ਆਲੂ ਦੀਆਂ ਲੱਗੀਆਂ, ਗੁਜਰਾਤ, ਇੰਦੌਰ ਅੰਨੀ, ਜਿਹੜੀਆਂ ਚਿਪਸ ਬਣਾਉਂਦੀਆਂ, ਉਹ ਕੋਈ ਬਾਈ ਉਹ ਪਾਣੀ ਪੂਣੀ ਦੀ ਪੋਲਿਊਸ਼ਨ ਦੀ ਚੈਕਿੰਗ ਦੇ ਬਦਲੇ, ਹਨਾ, ਉਹ ਕੰਪਨੀਆਂ ਬੰਦ ਹੋਈਆਂ ਹੋਈਆਂ, ਫੈਕਟਰੀਆਂ ਉਹ ਬੰਦ ਆ ਸਾਰੀਆਂ। ਉਹ ਕੱਲੀ ਕੱਲੀ ਫੈਕਟਰੀ ਦੇ ਵਿੱਚ 2-2 ਹਜ਼ਾਰ ਬੈਗ ਕਿਸੇ ਫੈਕਟਰੀ 'ਚ 2000, ਕਿਸੇ 'ਚ 3000 ਬੈਗ ਡੇਲੀ ਦਾ ਉਹ ਖਪਤ ਕਰਦੀਆਂ ਸੀ। ਉੱਥੇ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਉਹ ਫੈਕਟਰੀਆਂ ਜਿਹੜੀਆਂ ਲੋਕਲ ਚਿਪਸ ਬਣਾਉਂਦੀਆਂ ਸੀ, ਫਰਾਈਆਂ ਬਣਾ ਕੇ ਦਿੰਦੀਆਂ, ਚਿਪਸ ਬਣਾਉਂਦੀਆਂ, ਤੇ ਉਹ ਵੀ ਬੰਦ ਹੋਣ ਦਾ ਇੱਕ ਵੱਡਾ ਕਾਰਨ ਆ, ਉਹ ਵੀ ਰੇਟ ਘਟਣ ਦੇ ਵਿੱਚ, ਹਨਾ। ਤੇ ਬਾਕੀ ਬਾਈ ਦੇਖੋ, ਆਲੂ ਦੀ ਬਿਜਾਨ ਤਾਂ ਚਲੋ ਜਿੰਨੀ ਕੁ ਸੀਗੀ ਸੀਗੀ, ਪਰ ਆਲੂ ਦੀ ਬਿਜਾਨ ਦੇ ਵਿੱਚੋਂ ਜ਼ਿਆਦਾ ਅਸਰ ਆਪਾਂ ਨੂੰ ਆਲੂ ਪੁਰਾਣੇ ਨੇ ਮਾਰ ਪਾਈ ਸੀ। ਜਿਹੜਾ ਪੁਰਾਣਾ ਆਲੂ ਸਟੋਰਾਂ 'ਚ ਪਿਆ ਸੀ ਨਾ, ਉਹਨੇ ਮਾਰ ਪਾਈ ਸੀ। ਜੇ ਉਹ ਕਿਤੇ ਟਾਈਮ ਤੇ ਨਿਕਲਿਆ ਹੁੰਦਾ, ਟਾਈਮ ਤੇ ਸਾਰਿਆਂ ਨੇ ਵੇਚਿਆ ਹੁੰਦਾ ਜਦੋਂ ਰੇਟ ਵਧੀਆ ਸੀ, ਫਿਰ ਇੰਨਾ ਇੰਪੈਕਟ ਨਹੀਂ ਸੀ ਪੈਣਾ ਜਿਹੜਾ ਇਹਨੇ ਪਾਇਆ ਵਾ ਆਲੂ। ਇਹੀ ਚੀਜ਼ ਇੱਕ ਸਭ ਤੋਂ ਵੱਡੀ ਹੋਈ ਆ ਆਪਣੇ ਨੁਕਸਾਨ ਵਾਲੀ, ਵੀ ਜਿਹੜਾ ਪੁਰਾਣਾ ਆਲੂ ਬਾਹਲਾ ਲੰਬਾ ਟਾਈਮ ਚੱਲਿਆ, ਠੀਕ ਨਹੀਂ, ਆਪਣੇ ਸਾਰੀਆਂ ਮੰਡੀਆਂ ਦੇ ਵਿੱਚ ਉਹਨੇ ਅਸਰ ਕਰਕੇ ਰੱਖਿਆ। ਤੇ ਬਸ ਜਿੱਥੇ ਤੱਕ ਮੈਨੂੰ ਨੌਲੇਜ ਆ ਉੱਥੇ ਤੱਕ ਤਾਂ ਇਹੀ ਚੀਜ਼ਾਂ ਨੇ। ਬਾਕੀ ਕਿਸੇ ਵੀਰ ਨੂੰ ਜ਼ਿਆਦਾ ਮੇਰੇ ਨਾਲੋਂ ਬਾਹਲਾ ਪਤਾ ਵਾ, ਉਹ ਦੇਖ ਸਕਦਾ ਹਨਾ, ਉਹਨੂੰ ਜ਼ਿਆਦਾ ਪਤਾ ਹੋਊਗਾ, ਪਰ ਮੈਨੂੰ ਇੰਨੀ ਕੁ ਨੌਲੇਜ ਦਾ ਪਤਾ ਲੱਗਿਆ ਸੀ, ਛਾਣਬੀਣ ਜਿਹੀ ਜਿਹੜੀ ਕਰੀ, ਉਹ ਇਹ ਸਿੱਟੇ ਨਿਕਲਦੇ ਆ ਮੂਹਰੇ ਹਨਾ, ਆਉਂਦੇ ਆ। ਪਰ ਦੇਖੋ ਬਹੁਤ ਆ YouTube ਤੇ ਜਿਵੇਂ ਵੀਡੀਓ ਆਉਂਦੀਆਂ ਨੇ ਮੂਹਰੇ ਹਨਾ, ਕਿ ਉਹ ਘਾਟਾ ਪੈ ਵੀ ਆਲੂਆਂ ਦਾ ਉਹ ਕਰਤਾ, ਵੀ ਕੰਪਨੀਆਂ ਖਰੀਦਣੋਂ ਹਟ ਗਈਆਂ ਜਾਂ ਇਹ ਕਰ ਗਈਆਂ। ਵੀਰੇ ਪਤਾ ਕੀ ਗੱਲ ਆ, ਹਾਲਾਤ ਹੈਗੇ ਆ ਮੰਦੇ। ਮੰਦੇ ਹਾਲਾਤਾਂ ਦੇ ਵਿੱਚ ਵੀਰੇ ਕੁਆਲਿਟੀ ਭਾਲਦੇ ਆ ਅਗਲੇ। ਜਦੋਂ ਆਪਾਂ ਕੁਆਲਿਟੀ ਦੇਣ ਤੋਂ ਇਨਕਾਰ ਕਰ ਦਿੰਨੇ ਆ, ਉਦੋਂ ਪੰਗਾ ਪੈਂਦਾ, ਠੀਕ ਨਹੀਂ ਬਾਈ? ਸਾਡੀ ਦੇਖੋ, ਮੈਨੂੰ ਨਹੀਂ ਬਾਹਲਾ, ਮੈਂ ਕਿਸੇ ਕੰਪਨੀ ਨੂੰ ਚੰਗਾ ਨਹੀਂ ਕਹਿੰਦਾ, ਕਿਸੇ ਕੰਪਨੀ ਨੂੰ ਮਾੜਾ ਨਹੀਂ ਕਹਿੰਦਾ, ਬਟ ਹਾਂ ਮੈਂ ਟੈਕਨੀਕੋ ਦੇ ਨਾਲ 2004 ਤੋਂ 5 ਤੋਂ ਲੱਗਿਆ ਹੋਇਆ ਹਨਾ, 5 ਕੁ ਤੋਂ ਸ਼ੁਰੂ ਕਰ ਲਿਆ ਟੈਕਨੀਕੋ ਦੇ ਨਾਲ ਹਨਾ। ਤੇ ਬਾਈ ਜਦ ਤੋਂ ਲੈ ਕੇ ਅੱਜ ਤੱਕ ਇਹਨਾਂ ਨੇ ਕਿਸੇ ਵੀ ਸੀਡ ਦਾ ਮੱਥੇ ਵੱਟ ਨਹੀਂ ਪਾਇਆ। ਜਿੰਨਾ ਸਟੈਪ ਟੈਸਟ ਆ ਗਿਆ, ਉਨਾ ਝਾੜ ਇਹਨਾਂ ਨੇ ਲੈਣਾ ਹੀ ਲੈਣਾ ਬਾਈ, ਠੀਕ ਨਹੀਂ? ਜਿੰਨਾ ਵੀ ਸਟੈਪ ਟੈਸਟ ਆ ਗਿਆ, ਠੀਕ ਨਹੀਂ? ਕਦੇ ਵੀ ਅੱਜ ਤੱਕ ਨਾ ਉਹਦੇ ਵਿੱਚੋਂ ਇਹ ਛੱਡ ਕੇ ਗਏ ਆ, ਨਾ ਉਦੂੰ ਵੱਧ ਲਿਆ, ਨਾ ਆਪਾਂ ਉਦੂੰ ਬਾਈ ਵੱਧ ਦਿੱਤਾ ਕਦੇ, ਨਾ ਆਪਾਂ ਉਦੂੰ ਘੱਟ ਦਿੱਤਾ। ਜਿੰਨਾ ਇਹਨਾਂ ਨੇ ਸਟੈਪ ਟੈਸਟ ਕੱਢਤਾ, ਆਪਾਂ ਉਨਾ ਹੀ ਆਲੂ ਦਿੱਤਾ ਇਹਨਾਂ ਨੂੰ, ਠੀਕ ਨਹੀਂ? ਕਦੇ ਵੀ ਦੋ ਬੋਰੀਆਂ ਵੀ ਨਹੀਂ ਵੱਧ ਦਿੱਤੀਆਂ, ਨਾ ਦੋ ਬੋਰੀਆਂ ਘੱਟ ਦਿੱਤੀਆਂ। ਚਾਹੇ ਮਾਰਕੀਟ ਦੇ ਵਿੱਚ ਰੇਟ 1200 ਆ, ਚਾਹੇ ਮਾਰਕੀਟ ਦੇ ਵਿੱਚ ਰੇਟ 100 ਰੁਪਏ ਆ, ਆਪਾਂ ਇਹਨਾਂ ਨਾਲ ਬਾਈ ਸੇਮ ਉਤਰੇ ਆ, ਠੀਕ ਆ। ਤੇ ਮੈਂ ਤਾਂ ਜੋ ਕੁਝ ਵੀ ਅੱਜ ਜੇ ਮਾੜਾ ਮੋਟਾ ਵੀ ਮੈਨੂੰ ਮਾੜਾ ਜਿਹਾ ਵੀ ਪਤਾ ਵਾ ਨਾ ਆਲੂਆਂ ਦਾ, ਬਾਈ ਮੈਨੂੰ ਟੈਕਨੀਕੋ ਕੰਪਨੀ ਨੇ ਸਿਖਾਇਆ, ਕਿ ਹੋਰ ਕਿਸੇ ਨੇ ਨਹੀਂ ਸੀ ਸਿਖਾਇਆ। ਆ ਕੰਪਨੀ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਿਆ, ਠੀਕ ਨਹੀਂ? ਬਹੁਤ ਜ਼ਿਆਦਾ ਕੁਝ ਮਿਲਿਆ ਕੰਪਨੀ ਤੋਂ। ਐਵੇਂ ਮੈਂ ਕਹਾਂ ਹਨਾ ਵੀ ਹਾਂ ਵੀ ਜੇ ਕੰਪਨੀਆਂ ਮਾੜੀਆਂ ਹੁੰਦੀਆਂ, ਸਾਰੇ ਉਹੀ ਗੱਲ ਹੁੰਦੀ ਹੈ ਨਾ ਕਿ ਯਾਰ ਸਾਰੇ ਬੰਦੇ ਮਾੜੇ ਨਹੀਂ ਹੁੰਦੇ, ਸਾਰੀਆਂ ਕੰਪਨੀਆਂ ਮਾੜੀਆਂ ਨਹੀਂ ਹੁੰਦੀਆਂ। ਆਪਾਂ ਕੰਪਨੀ ਕੀ ਕਹਿੰਦੇ ਨੇ, ਇੱਕ ਵੈਂਡਰ ਨੇ ਆਲੂ ਲੈ ਲਿਆ ਹਨਾ, ਆਪਾਂ ਉਹ ਵੈਂਡਰ ਦੇ ਨਾਂ ਨੂੰ ਹੀ ਆਪਾਂ ਕੰਪਨੀ ਮੰਨਣ ਲੱਗ ਜਾਂਦੇ ਹਾਂ।
ਠੀਕ ਨੀ? ਹੁਣ ਮੈਂ ਕਿਸੇ ਕੰਪਨੀ ਦਾ ਨਾਂ ਨਹੀਂ ਲੈਣਾ, ਮੈਨੂੰ ਬਹੁਤ ਵੀਰਾਂ ਦੇ ਉਸ ਕੰਪਨੀ ਰਿਲੇਟਡ ਫੋਨ ਆਏ ਸੀ। ਮੈਂ ਸਾਰੇ ਵੀਰਾਂ ਨੂੰ ਉਹ ਕੰਪਨੀ ਦੇ ਲਈ ਮਨਾ ਕਰਿਆ ਸੀਗਾ ਵੀ ਵੀਰੇ ਵੀ ਮੈਂ ਨਹੀਂ ਲਾਉਂਦਾ। ਉਹ ਬੰਦਾ ਮੇਰਾ ਨਾਂ ਵੇਚਦਾ ਸੀ ਵੀ ਹਾਂ ਉਹ ਸਾਡਾ ਆਲੂ ਲਾਉਂਦਾ। ਮੇਰੇ ਤੋਂ ਉਹਨੇ ਸਿਰਫ ਇੱਕ ਸਾਲ 1000 ਬੈਗ ਲਿਆ ਸੀਗਾ, ਸਿਰਫ ਇੱਕ ਸਾਲ 1000 ਬੈਗ ਉਹਨੇ ਮੇਰੇ ਤੋਂ ਲਿਆ। ਜਦੋਂ ਉਹਨੇ ਮੇਰੇ ਨਾਲ ਉਹ ਕਰਤਾ, ਮੈਂ ਉਹਨੂੰ ਛੱਡਤਾ। ਜਦੋਂ ਉਹਨੇ ਮੇਰੇ ਨਾਲ ਵੀ ਕਾਟ ਕੂਟ ਜੀ ਮੇਰੇ ਤੇ ਲਾਉਣ ਲੱਗਿਆ ਨਾ, ਆਪਾਂ ਉੱਥੇ ਹੀ ਕੈਂਸਲ ਕਰਤਾ, ਕਿਉਂਕਿ ਮੈਂ ਮਸ਼ੀਨ ਦਾ ਗ੍ਰੇਡ ਕਰਕੇ ਆਲੂ ਭੇਜਿਆ ਸੀ। ਮੈਂ ਮਸ਼ੀਨ ਦਾ ਗ੍ਰੇਡ ਕਰਕੇ ਆਲੂ ਭੇਜਿਆ, ਜਿੱਦਣ ਆਲੂ ਗ੍ਰੇਡ ਕਰਿਆ ਉਹਨੂੰ ਵੀਡੀਓ ਪਾਈ ਤੇ ਉਹਨੇ ਮੇਰੇ ਆਲੂ ਤੇ 2 ਕਿਲੋ ਮਿੱਟੀ ਦੀ ਕਾਟ ਲਾਤੀ। ਤੇ ਮੈਂ ਕਿਹਾ ਪਤੰਦਰਾ ਦੱਸ ਕਿਹੜੀ ਗੱਲੋਂ ਮਿੱਟੀ ਦੀ ਕਾਟ? ਜਿਹੜਾ ਟਰੱਕ ਉਹਦੇ ਗਿਆ ਮੇਰੇ ਫਾਰਮ ਤੋਂ ਭਰ ਕੇ, ਉਹ ਟਰੱਕ ਦਾ ਮੈਂ ਉੱਥੇ ਫਾਰਮ ਦੇ ਉੱਤੇ ਬੋਰੀ ਢੇਰੀ ਕਰੀ, ਠੀਕ ਆ, 50 ਗ੍ਰਾਮ ਵੀ ਮਿੱਟੀ ਨਹੀਂ ਨਿਕਲੀ ਬੋਰੀ ਚੋਂ। ਹੁਣ ਗ੍ਰੇਡ ਕਰੇ ਆਲੂ ਚੋਂ ਬੋਰੀ ਮਿੱਟੀ ਕਿੱਥੋਂ ਨਿਕਲਦੀ ਹੈ ਜੀ, ਠੀਕ ਆ। ਉਹਨੇ 2 ਕਿਲੋ ਕਾਟ ਲਾਤੀ ਮੇਰੇ ਆਲੂ ਤੇ, ਤੇ ਆਪਾਂ ਉਦੋਂ ਹੀ ਰੌਲਾ ਪਾ ਲਿਆ ਤੇ ਉਦੋਂ ਹੀ ਆਪਾਂ ਬੰਦ ਕਰਤਾ ਵੀ ਭਾਈ ਮੈਂ ਨਹੀਂ ਦੇਣਾ ਆਲੂ, ਪੇਮੈਂਟ ਕਰੋ। ਤੇ ਪੇਮੈਂਟ ਕਰਵਾਇਆ। ਤੇ ਮੈਂ ਬਹੁਤ ਵੀਰਾਂ ਦਾ ਮੈਨੂੰ ਫੋਨ ਆਏ ਸੀ ਉਸ ਕੰਪਨੀ ਰਿਲੇਟਡ ਹਨਾ, ਕਿ ਵੀ ਤੁਸੀਂ ਵੀਰੇ ਆਲੂ ਤੁਸੀਂ ਇਹਦੇ ਲਾਉਂਦੇ ਹੋ। ਮੈਂ ਹਰ ਇੱਕ ਵੀਰ ਨੂੰ ਮਨਾ ਕਰਿਆ, ਮੈਂ ਕਿਹਾ ਨਹੀਂ ਵੀਰੇ ਵੀ ਮੈਂ ਆਲੂ ਕਦੇ ਇਹਦੇ ਨਾਲ ਲਾਏ ਆ, ਨਾ ਮੈਂ ਕਦੇ ਇਹਦੇ ਬੀਜੇ ਆ, ਨਾ ਮੈਂ ਬੀਜਣੇ ਆ। ਵੀ ਮੇਰੇ ਤੋਂ ਉਹਨਾਂ ਨੇ ਮੇਰਾ ਆਲੂ 1000 ਗੱਟੂ ਉਹਨਾਂ ਨੇ ਮੇਰੇ ਤੋਂ ਖਰੀਦਿਆ ਸੀਗਾ, ਬਸ ਇੰਨਾ ਸੀ, ਠੀਕ ਨੀ। ਮੈਂ ਬਹੁਤ ਵੀਰਾਂ ਨੂੰ ਦੱਸਿਆ, ਸਾਰਾ ਕੁਝ ਦੱਸਿਆ ਵੀਰੇ ਐਂ ਕਰਕੇ ਉਹ ਕਾਟ ਨਜਾਇਜ਼ ਲਾਉਂਦੇ ਆ, ਵੀ ਜਦੋਂ ਤੁਸੀਂ ਭੇਜੋਗੇ ਤਾਂ ਉਸ ਚੀਜ਼ਾਂ ਦਾ ਪਹਿਲਾਂ ਆਪਦਾ ਕਰਿਓ, ਉਹਦੇ ਮੂਹਰੇ ਉਹਨੂੰ ਕਿਹੋ ਵੀ ਜੇ ਸਾਡੇ ਤੇ ਕਾਟ ਵੀ ਜੇ ਸਾਡਾ ਆਲੂ ਚੈੱਕ ਕਰਨਾ ਸਾਡੇ ਖੇਤ ਦੇ ਵਿੱਚ ਚੈੱਕ ਕਰੋ, ਜੇ ਕਾਟ ਕੋਈ ਹੈਗੀ ਆ ਤਾਂ ਸਾਡੇ ਮੂਹਰੇ ਉੱਥੇ ਹੀ ਲਾਵੋ। ਤੇ ਉੱਥੇ ਜਾ ਕੇ ਤੁਸੀਂ ਜੇ ਕਿਸੇ ਗੁਜਰਾਤ ਦੇ ਵਿੱਚ ਜਾ ਕੇ ਤੁਸੀਂ ਆਲੂਆਂ ਦੀ ਉਹ ਕਰਦੇ ਹੋ ਟੈਸਟਿੰਗ, ਉੱਥੇ ਜਾ ਕੇ ਕਹਿੰਦੇ ਹੋ ਵੀ ਤੁਹਾਡੇ ਆਲੂ 'ਚ ਆਹ ਨਿਕਲ ਗਿਆ, ਆਹ ਨਿਕਲ ਗਿਆ, ਵੀ ਉਹ ਨਹੀਂ। ਮੈਂ ਸਾਰੇ ਵੀਰਾਂ ਨੂੰ ਇਹ ਗੱਲ ਕਹੀ ਸੀ, ਬਹੁਤ ਵੀਰਾਂ ਨੂੰ ਇਹ ਗੱਲਾਂ ਕਹੀਆਂ ਸੀ ਕਿ ਵੀਰੇ ਇਹ ਗੱਲ ਮੈਂ ਸਪੈਸ਼ਲ ਕਹਿੰਦਾ ਰਿਹਾ ਕਿ ਵੀਰੇ ਜਦੋਂ ਵੀ ਤੁਸੀਂ ਟੈਸਟ ਕਰਾਉਣਾ ਵੀ ਇੱਥੇ ਹੀ ਕਰਵਾ ਕੇ ਭੇਜਿਓ ਬਸ। ਤੇ ਦੇਖੋ ਵੀਰੇ ਜਿੰਨੇ ਕੁ ਜੋਗਾ ਮੈਂ ਹੈਗਾ ਹਨਾ, ਕਿ ਹਰ ਇੱਕ ਵੀਰ ਨੂੰ ਚੱਜ ਦੀ ਸਲਾਹ ਤੇ ਵਧੀਆ ਗੱਲ ਹੀ ਦੱਸਣ ਦੀ ਕੋਸ਼ਿਸ਼ ਕਰੀ ਆ ਕਿ ਕਿਸੇ ਨੂੰ ਵੀ ਘਾਟਾ ਨਾ ਪਵੇ ਤੇ ਕਿਸੇ ਨੂੰ ਨੁਕਸਾਨ ਨਾ ਹੋਵੇ। ਹਰ ਇੱਕ ਦੀ ਵਧੀਆ ਹੀ ਆਪਾਂ ਹੈਲਪ ਤਾਂ ਚਲੋ ਕਾਹਦੀ ਆ ਕਿ ਜਿੰਨਾ ਕੁ ਨੌਲੇਜ ਮੈਨੂੰ ਆ ਮੈਂ ਉਨੀ ਕੁ ਨਾਲ ਗੱਲ ਸ਼ੇਅਰ ਕਰ ਲੈਣਾ। ਬਸ ਗੱਲ ਇੱਥੇ ਹੀ ਆਉਂਦੀ ਆ। ਵੱਡੀ ਗੱਲ ਤਾਂ ਇਹ ਆ ਕਿ ਬਹੁਤ ਵੀਰ ਇਹ ਗੱਲਾਂ ਨੂੰ ਮੇਰੀਆਂ ਨੂੰ ਉਹ ਕਹਿਣ ਲੱਗ ਜਾਂਦੇ ਵੀ ਹਾਂ ਗਲਤ ਆ, ਵੀ ਹਾਂ ਜਾਂ ਵੀ ਇਹ ਗੱਲਾਂ ਵੀ ਇਹਦੇ ਪਿੱਛੇ ਲੱਗ ਕੇ ਲੋਕਾਂ ਨੇ ਆਲੂ ਲਾ ਲਏ। ਵੀਰੇ ਦੇਖੋ ਆਲੂ ਤਾਂ ਸਾਰੇ ਵੀਰਾਂ ਨੇ ਆਪਦੀ ਮਰਜ਼ੀ ਨਾਲ ਲਾਏ ਸੀ, ਕਿਸੇ ਦੇ ਪਿੱਛੇ ਲੱਗ ਕੇ, ਮੈਂ ਇੱਕ ਦਿਨ ਅੱਗੇ ਵੀ ਗੱਲ ਕਰਦਾ ਵੀ ਕਿਸੇ ਦੇ ਪਿੱਛੇ ਲੱਗ ਕੇ ਕੋਈ ਕੁਛ ਨਹੀਂ ਕਰਦਾ, ਸਾਰੇ ਵੀਰਾਂ ਨੇ ਆਪਦੀ ਮਰਜ਼ੀ ਆ ਤਾਂ ਆਲੂ ਤਾਂ ਲਾਉਣੇ ਆ ਹਨਾ। ਤੇ ਜਿਹੜੀ ਗੱਲ ਹੈਗੀ ਆ ਰੀਸ ਦੀ, ਰੀਸ ਨਹੀਂ ਕੋਈ ਕਰ ਸਕਦਾ, ਮਿਹਨਤ ਸਾਰੇ ਕਰਦੇ ਆ।
ਠੀਕ ਨਹੀਂ? ਤੇ ਮੈਂ ਕਿਸੇ ਦੀ ਰੀਸ ਨਹੀਂ ਕਰ ਸਕਦਾ, ਪਰ ਹਾਂ ਮੈਂ ਅਗਲੇ ਵਾਂਗੂ ਮਿਹਨਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰੂੰਗਾ ਵੀ ਜਿਵੇਂ ਉਹ ਮਿਹਨਤ ਕਰਦੇ ਆ, ਮੈਂ ਵੀ ਉਵੇਂ ਮਿਹਨਤ ਕਰਾਂ, ਬਸ ਇਹ ਚੀਜ਼ ਆ। ਰੀਸ ਤੇ ਮਿਹਨਤ 'ਚ ਫਰਕ ਆ ਬਾਈ, ਕਿ ਆਪਾਂ ਵੀ ਮਿਹਨਤ ਕਰਕੇ ਉਵੇਂ ਦੇ ਬਣਾਂਗੇ, ਇਹ ਚੀਜ਼ ਦੇ ਫਰਕ ਆ। ਰੀਸ ਐਉਂ ਵੀ ਅੱਜ ਹੀ ਫਾਹਾ ਲੈਣਾ, ਵੀ ਅੱਜ ਹੀ ਆਹ ਚੀਜ਼ ਕਰਨੀ, ਉਹ ਚੀਜ਼ ਰੀਸ ਹੋ ਜਾਂਦੀ, ਠੀਕ ਨਹੀਂ? ਤੇ ਉਹੀ ਚੀਜ਼ ਆ ਕਿ ਬਸ ਦੇਖਦੇ ਆ, ਬਾਕੀ ਵਾਹਿਗੁਰੂ ਮਿਹਰ ਕਰੂਗਾ ਯਾਰ ਵੀਰੇ, ਆਪਾਂ ਨੂੰ ਸਿਆਣੇ ਬਣਾਊਗਾ ਵਾਹਿਗੁਰੂ, ਕੋਈ ਗੱਲ ਨਹੀਂ। ਤੇ ਬਸ ਸਬਰ ਰੱਖੋ। ਤੇ ਮੈਂ ਹਮੇਸ਼ਾ ਇਹ ਗੱਲ ਕਹਿੰਦਾ ਕਿ ਦੇਖੋ, ਮੰਡੀਆਂ ਦੇ ਵਿੱਚ ਸਿੱਟਣ ਦੇ ਨਾਲੋਂ ਵੀ ਜਿਹੜਾ ਇੰਨਾ ਮੰਦਾ ਰੇਟ ਕਰਕੇ ਸਿੱਟਣ ਦੇ ਨਾਲੋਂ ਸਿਰਫ ਇੱਕ ਆਲੂ ਨੂੰ ਕੰਟਰੋਲ ਕਰ ਲਓ ਵੀ ਹਜੇ ਵੇਚਣਾ ਨਹੀਂ ਹੈਗਾ, ਬਸ ਹੋਰ ਕੁਝ ਨਾ ਕਰੋ, ਬਸ ਇੰਨਾ ਕੁ ਕੰਟਰੋਲ ਕਰਕੇ ਰੱਖ ਲਓ, ਬਸ ਹੋਰ ਕੁਝ ਕਰਨ ਦੀ ਲੋੜ ਨਹੀਂ ਤੁਹਾਨੂੰ। ਇੰਨਾ ਕਰ ਲਓਗੇ, ਬਸ ਸਾਰਾ ਕੁਝ ਸਹੀ ਹੋ ਜੂ ਆਪਣਾ।